ਪਾਰਟੀ ਜਿੰਦਾਬਾਦ। ਐਡਵੋਕੇਟ Ranjit Kumar ਜੀ, ਸੰਘਰਸ਼ ਕਰੋ।
हम तुम्हारे साथ हैं।
ਐਡਵੋਕੇਟ Ranjit Kumar ਜੀ, ਸੰਘਰਸ਼ ਕਰੋ। हम तुम्हारे साथ हैं। ਬਾਬਾ
ਅੱਜ ਅਸੀਂ ਸਾਡਾ ਬਹੁਤ ਜਿਹੜਾ ਮਿਸ਼ਨਰੀ ਪਿੰਡ ਹੈ ਜੀ, ਜੁਝਾਰੂ ਪਿੰਡ ਆ, ਪਿੰਡ ਮੁਗਲਪੁਰੇ ਦੇ ਵਿੱਚ ਪਹੁੰਚੇ ਆ ਤੇ ਸਾਡੀਆਂ ਸਤਿਕਾਰਯੋਗ ਭੈਣਾਂ ਦੀ ਟੀਮ ਵੀ ਨਾਲ ਪਹੁੰਚੀ ਆ। ਐਡਵੋਕੇਟ Ranjit Kumar ਜੀ ਦੀ ਜਿਹੜੀ ਚੋਣ ਪ੍ਰਕਿਰਿਆ ਹੈ, ਉਹਦੇ ਲਈ ਅਸੀਂ ਆਏ ਆ ਔਰ ਪਿੰਡਾਂ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਵੱਡੇ ਪੱਧਰ ਤੇ ਸਾਡੇ ਨਾਲ ਜਿਹੜੇ ਐਮਸੀ ਆ, ਸਰਪੰਚ ਸਾਹਿਬ ਆ, ਸਾਰਿਆਂ ਨੇ ਇਸ ਗੱਲ ਦਾ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਜਿਹੜਾ ਐਡਵੋਕੇਟ Ranjit Kumar ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਸਪਾ ਨੂੰ ਹੋਰ ਮਜ਼ਬੂਤ ਕਰਾਂਗੇ। ਔਰ ਮੈਂ ਬੜਾ ਧੰਨਵਾਦੀ ਹਾਂ ਆਪਣੀ ਸਾਰੀ ਟੀਮ ਦਾ ਔਰ ਸਰਪੰਚ ਸਾਹਿਬ ਮੁਗਲਪੁਰੇ ਤੋਂ ਅਹ, ਤਰਸੇਮ ਭਾਜੀ, ਤੇ ਤੁਸੀਂ ਵੀ ਭਾਜੀ, ਇਹ ਜ਼ਰੂਰ ਆਪ ਜੀ ਦੇ ਨਾਲ ਰੂਬਰੂ ਹੋਣਗੇ ਇੱਕ ਦੋ ਮਿੰਟ ਦੇ। ਤਰਸੇਮ ਭਾਜੀ, ਸਰਪੰਚ ਸਾਹਿਬ ਮੁਗਲਪੁਰੇ ਤੋਂ।
ਅ, ਦੇਖੋ ਜੀ, ਅ, ਜਿਹੜੀ bsp party ਆ, ਅੱਜ ਜੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅ, ਕਿਸੇ ਪਾਰਟੀ ਨੇ ਅੱਗੇ ਲੈ ਕੇ ਆਂਦਾ, ਉਹਨਾਂ ਦੇ ਵਿਚਾਰਾਂ ਨੂੰ ਮਤਲਬ ਜਨ ਜਨ ਤੱਕ ਪਹੁੰਚਾਇਆ ਤੇ ਉਹ bsp party ਆ। ਮੈਂ ਅ, ਇਹਨਾਂ ਇਸ ਪਾਰਟੀ ਤੋਂ ਕਾਫੀ ਪ੍ਰਭਾਵਿਤ ਹਾਂ ਤੇ ਅ, ਸਾਰਿਆਂ ਨੂੰ ਅਪੀਲ ਕਰਦਾ ਕਿ bsp ਨੂੰ ਵੋਟ ਕਰੋ।
ਜੈ ਗੁਰਦੇਵ, ਜੈ ਗੁਰਦੇਵ,
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ।
ਤੇ ਜਿੱਦਾਂ ਇਹ ਪਿੰਡ ਦੇ ਕਹਿਣਗੇ ਉਦਾਂ ਕਰਦੇ ਆਪਾਂ ਨਾ। ਸਾਡਾ ਮੇਨ ਮਕਸਦ ਆ ਪ- ਬਾਈ ਦੀ ਮੀਟਿੰਗ ਆ ਨੜੋਈਆਂ।
ਸਾਡੀ ਗਲੀ ਤਾਂ ਘੁੰਮਣ ਤਾਂ ਤੁਹਾਨੂੰ ਕੋਈ
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।